ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਪ੍ਰਾਈਮ ਪੰਜਾਬ ਟੀਵੀ ਤੇ। ਮੈਂ ਹਾਂ ਮਨਦੀਪ ਸਿੰਘ ਝੰਡੇ। ਇੱਕ ਬਹੁਤ ਹੀ ਵੱਡੀ ਨਿਊਜ਼ ਨਿਕਲ ਕੇ ਸਾਹਮਣੇ ਆ ਰਹੀ ਹੈ Florida ਦੇ ਵਿੱਚ, ਜਿੱਥੇ ICE ਦੇ ਵੱਲੋਂ ਇੱਕ ਆਪਰੇਸ਼ਨ ਚਲਾਇਆ ਗਿਆ ਔਰ 1 ਹਫ਼ਤੇ ਦੇ ਵਿੱਚ 400 ਬੰਦੇ ਨੂੰ Detain ਕੀਤਾ ਗਿਆ ਹੈ ਔਰ ਅੱਜ ਤੱਕ ਦੀ ਇਹ ਦੱਸਿਆ ਜਾ ਰਿਹਾ ਕਿ ਬਹੁਤ ਵੱਡੀ ਕਾਰਵਾਈ ਹੈਗੀ ਹੈ ਔਰ ਬਲੂ ਪ੍ਰਿੰਟ ਦੇ ਤੌਰ ਤੇ ਇਹ ਜਿਹੜੀ ਕਾਰਵਾਈ ਕੀਤੀ ਗਈ ਹੈ, ਇਸ ਨੂੰ ਦੇਖਿਆ ਗਿਆ। ਬਲੂ ਪ੍ਰਿੰਟ ਦਾ ਮਤਲਬ ਸਿੱਧਾ ਸਿੱਧਾ ਇਹੀ ਹੈ ਕਿ ਪੂਰੇ ਦੇਸ਼ ਦੇ ਵਿੱਚ ਹੁਣ ਇਸ ਦੇ ਤਹਿਤ ਹੀ ਕਾਰਵਾਈਆਂ ਜਿਹੜੀਆਂ ICE ਦੇ ਵੱਲੋਂ ਕੀਤੀਆਂ ਜਾਣਗੀਆਂ। ਜ਼ਿਆਦਾ ਜਾਣਕਾਰੀ ਲਈ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਮੇਰੇ ਨਾਲ ਮੌਜੂਦ ਨੇ, ਖਬਰ ਤੇ ਜਾਣਕਾਰੀ ਸਾਂਝੇ ਕਰਨਗੇ। ਜੀ ਚੁਗਾਵਾਂ ਸਾਹਿਬ।
ਬਿਲਕੁਲ ਝੰਡ ਸਾਹਿਬ, ਇਹ ਖਬਰ ਜਿਹੜੀ ਆ ਰਹੀ ਹੈ ਇਹ ਇਮੀਗ੍ਰੇਸ਼ਨ ਵਿਭਾਗ ਵੱਲੋਂ ਇੱਕ ਬਹੁਤ ਵੱਡੀ ਕਾਰਵਾਈ ਕਰਦਿਆਂ ICE ਨੇ Florida ਦੇ ਵਿੱਚ 400 ਤੋਂ ਵੱਧ ਗੈਰ ਕਾਨੂੰਨੀ ਜਾਂ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਨੂੰ ਜਿਹੜਾ ਉਹ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ। ਇਹ ਖਬਰ ਜਿਹੜੀ ਹੈ ਜਦੋਂ ਆਪਾਂ ਪੜ੍ਹ ਰਹੇ ਹਾਂ ਤਾਂ ਇਸ ਟਾਈਮ ਜਿਹੜਾ ਇੰਗਲਿਸ਼ ਮੀਡੀਆ ਉਹਦੇ ਵਿੱਚ ਮੇਨ ਸਟਰੀਮ ਲਾਈਨ ਤੇ ਚੱਲ ਰਹੀ ਹੈ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਅਨਡਾਕੂਮੈਂਟਡ ਜਿਹੜੇ ਲੋਕ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਦੇ ਵਿੱਚ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਐਲਾਨ ਕੀਤਾ ਕਿ ਇੱਕ ਹਫ਼ਤਾ ਪੂਰੇ ਚੱਲੇ ਇਸ ਇਮੀਗ੍ਰੇਸ਼ਨ ਇਨਫੋਰਸਮੈਂਟ ਆਪਰੇਸ਼ਨ ਦੌਰਾਨ ਕੇਂਦਰੀ Florida ਅਤੇ ਸੈਂਟਰਲ Florida ਦੇ ਵਿੱਚ 400 ਤੋਂ ਵੱਧ ਜਿਹੜੇ ਗੈਰ ਦਸਤਾਵੇਜ਼ੀ ਪ੍ਰਵਾਸੀ ਗ੍ਰਿਫਤਾਰ ਕੀਤੇ ਗਏ। ਨਾਲ ਹੀ ICE ਵੱਲੋਂ ਅਗਵਾਈ ਵਾਲੀ ਇਸ ਮੁਹਿੰਮ ਨੇ ਉਹਨਾਂ ਵਿਅਕਤੀਆਂ ਨੂੰ ਨਿਸ਼ਾਨਾ ਬਣਾਇਆ ਜਿਨ੍ਹਾਂ ਨੂੰ ਪਹਿਲਾਂ ਅਪਰਾਧਿਕ ਸਜ਼ਾਵਾਂ ਹੋਈਆਂ ਨੇ ਜਾਂ ਪਹਿਲਾਂ ਹੀ ਡੈਪੂਟੇਸ਼ਨ ਦੇ ਜਿਹੜੇ ਆਰਡਰ ਲੱਗੇ ਹੋਏ ਸੀਗੇ। ਨਾਲ ਹੀ ਜਿਹੜਾ DHS ਵਿਭਾਗ ਹੈ ਉਹਨਾਂ ਦੇ ਸਹਾਇਕ ਸਕੱਤਰ ਜਿਹੜੀ ਟ੍ਰਿਸੀਆ ਮੈਕਲਾਫਲਿਨ ਨੇ ਨਿਊਜ਼ ਵੀਕ ਦੁਆਰਾ ਜਿਹੜੇ ਸਾਂਝੇ ਕੀਤੇ ਇੱਕ ਬਿਆਨ ਵਿੱਚ ਕਿਹਾ ਕਿ ਇਹ ਸਾਡੇ Florida ਰਾਜ ਅਤੇ ਸਥਾਨਕ ਭਾਈਵਾਲਾਂ ਨਾਲ ਸਭ ਤੋਂ ਮਾੜੇ ਲੋਕਾਂ ਨੂੰ, ਯਾਨੀ ਕਿ ਜਿਹੜੇ ਕ੍ਰਿਮੀਨਲ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਇੱਕ ਸਫਲ ਕਾਰਵਾਈ ਹੈ ਤੇ ਇਹ ਜਿਹੜਾ ਹੈ ਇੱਕ ਦੇਸ਼ ਭਰ ਦੇ ਵਿੱਚ ਬਲੂ ਪ੍ਰਿੰਟ ਵਜੋਂ ਕੰਮ ਕਰ ਸਕਦੀ ਹੈ ਜਿਸ ਤਰੀਕੇ ਦੇ ਨਾਲ ਇਹ ਹਿਰਾਸਤਾਂ ਹੋਈਆਂ, ਯਾਨੀ ਕਿ ਲੋਕਾਂ ਨੂੰ ਫੜਿਆ ਗਿਆ। ਹਿਰਾਸਤ ਵਿੱਚ ਲਏ ਗਏ ਵਿਅਕਤੀਆਂ ਵਿੱਚੋਂ ਇੱਕ 48 ਸਾਲਾ ਓਵਾਨ ਕਾਰਲੋਸ ਜਿਹੜਾ ਸੀਗਾ ਉਹ ਇੱਕ ਮੈਕਸੀਕਨ ਨਾਗਰਿਕ ਹੈ ਜਿਸ ਦੇ ਪਹਿਲਾਂ ਵੀ ਦੇਸ਼ ਨਿਕਾਲੇ ਦੇ ਹੁਕਮ ਚੱਲ ਰਹੇ ਸੀਗੇ ਤੇ ICE ਅਨੁਸਾਰ ਉਸ ਦੇ ਅਪਰਾਧਿਕ ਰਿਕਾਰਡ ਵਿੱਚ ਘਰੇਲੂ ਹਿੰਸਾ, DUI, ਮਾਰਕੁਟਾਈ ਅਤੇ ਅਸ਼ਲੀਲ ਵਿਵਹਾਰ ਸ਼ਾਮਲ ਸੀ। ICE ਦੇ ਕਈ ਵਿਅਕਤੀਆਂ ਦੀ ਪਛਾਣ ਕੀਤੀ ਹੈ ਜਿਨ੍ਹਾਂ ਨੇ ਪਹਿਲਾਂ ਤੋਂ ਦੇਸ਼ ਨਿਕਾਲਾ ਅਤੇ ਅਪਰਾਧਿਕ ਰਿਕਾਰਡ ਸਨ, ਜਿਨ੍ਹਾਂ ਵਿੱਚ ਐਡਗਰ ਰਿਵੇਰਾ ਜੋ ਕਿ ਨਾਲ ਹੀ ਇੱਕ ਮੈਕਸੀਕੋ ਦੇ 38 ਸਾਲਾ ਵਿਅਕਤੀ ਨੂੰ ਪਹਿਲਾਂ ਦੇਸ਼ ਨਿਕਾਲਾ ਦਿੱਤਾ ਗਿਆ ਸੀ, ਉਸ ਦੇ ਰਿਕਾਰਡ ਵਿੱਚ ਕਥਿਤ ਤੌਰ ਤੇ ਚੋਰੀ, ਭੰਗ ਰੱਖਣਾ ਜਾਂ ਇਦਾਂ ਕਹਿ ਲਓ ਕਿ ਸੈਕਸ ਆਫੈਂਡਰ ਦੇ ਉਹਦੇ ਵਿੱਚ ਜਿਹੜੇ ਉਹਦੇ ਦੋਸ਼ ਲੱਗੇ ਹੋਏ ਸਨ। ਤੇ ਇੱਕ ਹੋਰ ਮੈਕਸੀਕਨ ਨਾਗਰਿਕ ਨੂੰ ਗ੍ਰਿਫਤਾਰ ਕਰਨ ਦਾ ਜਿਹੜਾ ਹੈਗਾ ਆ ਕਿ ਉਹਨੇ ਇੱਕ ਮਰੂਤੀ ਅਤੇ ਇੱਕ ਕਾਨੂੰਨ ਲਾਗੂ ਕਰਨ ਵਾਲੇ ਅਧਿਕਾਰੀ ਤੇ ਹਮਲਾ ਕਰਨ ਅਤੇ ਇੱਕ ਵੈਧ ਲਾਇਸੈਂਸ ਬਿਨਾਂ ਗੱਡੀ ਤੋਂ ਜਿਹੜੀ ਉਹਨੇ ਰੱਖੀ ਹੋਈ ਸੀ, ਕਾਰ ਰੱਖੀ ਹੋਈ ਸੀ, ਪੁਲਿਸ ਨੂੰ ਉਹਦੇ ਪਿੱਛੇ ਭੱਜਣਾ ਪਿਆ, ਬਹੁਤ ਜ਼ਿਆਦਾ ਉਹਦੀ ਕਹਿ ਲਓ ਕਿ ਉਹਦੇ ਸਟਰਗਲ ਕਰਨੀ ਪਈ। ਤੇ ਇਹ ਸਾਰੇ ਦੋਸ਼ ਉਹਦੇ ਤੇ ਪਹਿਲਾਂ ਲੱਗੇ ਹੋਏ ਸਨ, ਕਿਉਂਕਿ ਜਦੋਂ ਪੁਲਿਸ ਇਹਨਾਂ ਦੇ ਪਿੱਛੇ ਲੱਗਦੀ ਹੈ, ਜਿਹੜਾ ਬੰਦਾ ਕ੍ਰਿਮੀਨਲ ਆ ਉਹ ਅੱਗੇ ਲੱਗ ਕੇ ਭੱਜਦਾ, ਪਰ ਇਹ ਉਹਦੇ ਉੱਤੇ ਇੱਕ ਹੋਰ ਜਿਹੜਾ ਦੋਸ਼ ਲੱਗ ਜਾਂਦਾ। ਤੇ ਕਈਆਂ ਦੇ ਵਿੱਚ ਜਿਹੜੇ ਇਹ ਗ੍ਰਿਫਤਾਰ ਕੀਤੇ ਆ 400 ਲੋਕ, ਉਹਨਾਂ ਵਿੱਚ ਬਹੁਤੇ ਲੋਕਾਂ ਦੇ ਉੱਤੇ DUI ਲੱਗੀ ਹੋਈ ਹੈ ਤੇ ਜਾਂ ਲਾਇਸੈਂਸ ਤੋਂ ਬਿਨਾਂ ਹੀ ਗੱਡੀ ਜਿਹੜੇ ਚਲਾਉਂਦੇ ਲੋਕ ਨੇ। ਕਾਫੀ ਲੋਕ ਮੈਕਸੀਕਨ ਇਹੋ ਜਿਹੇ ਨੇ ਜਿਹੜੇ ਇੱਥੇ ਅਮਰੀਕਾ ਵਿੱਚ ਰਹਿੰਦੇ ਆ, ਆਪਣਾ ਲਾਇਸੈਂਸ ਬਣਾਉਂਦੇ ਨਹੀਂ, ਤਾਂ ਕਹਿ ਲਓ ਕਿ ਡੁਪਲੀਕੇਟ ਲਾਇਸੈਂਸ ਬਣਾ ਕੇ ਹੀ ਗੱਡੀਆਂ ਚਲਾਉਂਦੇ ਹੈਗੇ। ਤੇ Florida ਜਿਹੜਾ ਆ ਉਹ ਮੈਕਸੀਕਨ ਲੋਕਾਂ ਵਾਸਤੇ ਇੱਕ ਬਹੁਤ ਵੱਡੀ ਠਾਹਰ ਹੈ, ਕਿਉਂਕਿ ਬਹੁਤ ਲਾਗੇ ਦੀ ਪੈਂਦਾ ਹੈਗਾ ਮੈਕਸੀਕਨ ਕੰਟਰੀਆਂ ਦੇ, ਤੇ ਬਹੁਤ ਲੋਕ ਜਿਹੜੇ ਆ ਉੱਥੇ ਕੰਮ ਕਾਰ ਵਾਸਤੇ ਵੀ ਤੇ ਉੱਦਾਂ ਵੀ ਵੱਡੀ ਪੱਧਰ ਤੇ ਆਉਂਦੇ ਨੇ, ਕਿਉਂਕਿ ਉਹ ਇੱਕ ਓਸ਼ਨ ਸਟੇਟ ਵੀ ਹੈਗੀ ਹੈ। ਤੇ ਜੇ ਗੱਲ ਕਰੀਏ ਤੇ ਬਹੁਤ ਵੱਡੇ ਪੱਧਰ ਤੇ ਜਿਹੜਾ ਇਹ ICE ਵੱਲੋਂ ਇੱਕ ਕਹਿ ਲਓ ਕਿ Florida ਦੀਆਂ ਕਈ ਏਜੰਸੀਆਂ ਦੇ ਨਾਲ ਰਲ ਕੇ ਇਹ ਜਿਹੜਾ ਆਪਰੇਸ਼ਨ ਚਲਾਇਆ ਗਿਆ। ICE ਵੱਲੋਂ ਇਹ ਗੱਲ ਕਹੀ ਗਈ ਹੈ ਕਿ ਇਹਦੇ ਵਿੱਚ USA Custom Border Protection, Florida Highway Patrol, Polk ਅਤੇ ਬ੍ਰੇਵਰਡ ਕਾਉਂਟੀਆਂ ਵਿੱਚ ਸ਼ੈਰਿਫ ਦਫ਼ਤਰਾਂ ਦਾ ਸਹਿਯੋਗ ਸੀਗਾ। Florida ਨੈਸ਼ਨਲ ਗਾਰਡ ਅਤੇ ਹੋਰ 287 ਭਾਈਵਾਲ ਏਜੰਸੀਆਂ ਨੇ ਵੀ ਹਿੱਸਾ ਲਿਆ ਇਹਦੇ ਆਪਰੇਸ਼ਨ ਦੇ ਵਿੱਚ। Florida ਵਿੱਚ ਦੇਸ਼ ਤੋਂ ਵੱਧ ਜਿਹੜਾ ਹੈਗਾ ਆ 287 ਸਮਝੌਤੇ ਹਨ, ਜੋ ਕਿ ਸਥਾਨਕ ਕਾਨੂੰਨ ਲਾਗੂ ਕਰਨ ਵਾਲੀਆਂ ਜਿਹੜੀਆਂ ICE ਦੀਆਂ ਏਜੰਸੀਆਂ ਹੈਗੀਆਂ ਉਹਨਾਂ ਵਿੱਚ ਸਹਾਇਤਾ ਕਰਨ ਵਿੱਚ ਸਹਿਯੋਗ ਕਰਦੇ ਹਨ। DHS ਅਨੁਸਾਰ ਰਾਜ ਵਿੱਚ ਹੁਣ ਜਿਹੜੇ ਆ 327 ਜਿਹੜੇ ਸਮਝੌਤੇ ਹਨ। ਦੱਸ ਦਈਏ ਦਰਸ਼ਕਾਂ ਨੂੰ ਕਿ Florida ਸਟੇਟ ਜਿਹੜੀ ਆ ਇਹ ਇੱਕ ਰਿਪਬਲਿਕਨ ਸਟੇਟ ਹੈਗੀ ਆ, ਤੇ ਜਿੱਥੇ ਪੁਲਿਸ ਵੀ, ਸ਼ੈਰਿਫ ਵੀ ਤੇ ਹਾਈਵੇ ਪੈਟਰੋਲ ਜਿਹੜੇ ਆ ਉਹ ਸਭ ਤੋਂ ਜ਼ਿਆਦਾ ICE ਨੂੰ ਜਿਹੜੇ ਆ ਉਹ ਸਪੋਰਟ ਕਰਦੇ ਆ। ਪਰ ਇੱਕ ਖਬਰ ਨੇ ਇੱਕ ਪੂਰੇ ਦੇਸ਼ ਦੇ ਵਿੱਚ ਇੱਕ ਬਹੁਤ ਵੱਡਾ ਕਹਿੰਦੇ ਆ ਕਿ ICE ਵੱਲੋਂ ਇਹ ਮੀਲ ਪੱਥਰ ਕਾਇਮ ਕੀਤਾ ਕਿ ਇਹਨਾਂ ਨੇ ਇੱਕ ਵੱਡਾ ਆਪਰੇਸ਼ਨ ਕਰਕੇ 400 ਤੋਂ ਵੱਧ ਉਹ ਕ੍ਰਿਮੀਨਲ ਲੋਕ ਗ੍ਰਿਫਤਾਰ ਕਰ ਲਏ ਆ ਜਿਨ੍ਹਾਂ ਨੂੰ DUI ਤੇ ਡੈਪੂਟੇਸ਼ਨ ਲੱਗੀਆਂ ਹੋਈਆਂ ਸੀ।
ਚੁਗਾਵਾਂ ਸਾਹਿਬ, ਜਦੋਂ ਹੁਣ ਇਹ ਵੱਡੀ ਕਾਰਵਾਈ Florida ਦੇ ਵਿੱਚ ICE ਦੇ ਵੱਲੋਂ ਕੀਤੀ ਗਈ ਹੈ, ਤਾਂ ਉੱਥੇ ਜਿਸ ਤਰੀਕੇ ਦੇ ਨਾਲ ਖਬਰ ਮੈਂ ਪੜ੍ਹ ਰਿਹਾ ਸੀਗਾ, ਮੈਨੂੰ ਲੱਗਦਾ ਕਿ ਪੰਜਾਬੀ ਜਾਂ ਭਾਰਤੀ ਮੂਲ ਦੇ ਬਹੁਤ ਘੱਟ ਲੋਕ ਨੇ ਜਿਹੜੇ ਇਸ ICE ਦੇ ਵੱਲੋਂ Detain ਕੀਤੇ ਗਏ ਨੇ। ਇਹਨਾਂ ਦੇ ਵਿੱਚ ਹੋ ਸਕਦਾ ਹੈ 2, 4, 5, 10 ਲੋਕ ਹੋਣ। ਔਰ ਨਾਲ ਦੀ ਨਾਲ ਜਿਸ ਤਰੀਕੇ ਦੇ ਨਾਲ ਬਲੂ ਪ੍ਰਿੰਟ ਤੌਰ ਤੇ ਇਸ ਨੂੰ ਦੇਖਿਆ ਜਾ ਰਿਹਾ ਹੈ, ਮਤਲਬ ਪੂਰੇ ਦੇਸ਼ ਦੇ ਵਿੱਚ ਫਿਰ ਕਾਰਵਾਈਆਂ ਹੋਰ ਤੇਜ਼ ਹੋਣਗੀਆਂ ICE ਦੀਆਂ।
ਬਿਲਕੁਲ ਜੀ, ਜਿੱਦਾਂ ICE ਦੀ ਜਿਹੜੀ ਡਾਇਰੈਕਟਰ ਹੈ ਟ੍ਰੀਸੀਆ, ਜਿਹੜਾ ਉਹਨਾਂ ਨੇ ਇਹ ਗੱਲ ਕਹੀ ਹੈ ਤੇ ਉਹਨਾਂ ਨੇ ਸਪੈਸ਼ਲ ਤੌਰ ਤੇ ਨਿਊਜ਼ ਕਾਨਫਰੰਸ ਵਿੱਚ ਇਹ ਗੱਲ ਕੀਤੀ ਹੈ ਕਿ ਜਿਹੜਾ ਇਹ 400 ਲੋਕਾਂ ਨੂੰ ਗ੍ਰਿਫਤਾਰ ਕਰਨ ਵਾਲਾ ਜਿਹੜਾ ਇਹ ਅਸੀਂ ਆਪਰੇਸ਼ਨ ਕੀਤਾ ਹੈਗਾ ਆ, ਇਹ ਇੱਕ ਪੂਰੇ ਦੇਸ਼ ਵਾਸਤੇ ਇੱਕ ਬਲੂ ਪ੍ਰਿੰਟ ਵਾਂਗੂ ਕੰਮ ਕਰੇਗਾ। ਮਤਲਬ ਸਿੱਧਾ ਸਿੱਧਾ ਆ ਕਿ ਜਿਸ ਤਰੀਕੇ ਦੇ ਨਾਲ ਇਹ ਕਾਰਵਾਈ ਕੀਤੀ ਗਈ ਹੈ ਤੇ ਇੰਨੇ ਲੋਕਾਂ ਨੂੰ ਜਿਹੜਾ ਹੈਗਾ ਆ ਇਹ ਗ੍ਰਿਫਤਾਰ ਕੀਤਾ ਗਿਆ, ਯਾਨੀ ਕਿ ਡਿਟੇਨ ਕਰ ਲਿਆ ਗਿਆ, ਤੇ ਜੇ ਪੂਰੇ ਦੇਸ਼ ਵਿੱਚ ਇਹੋ ਹੀ ਬਲੂ ਪ੍ਰਿੰਟ ਲਾਗੂ ਕੀਤਾ ਜਾਵੇ ਤਾਂ ਥੋੜੇ ਚਿਰ ਦੇ ਵਿੱਚ ਵਿੱਚ ਹੀ ਜਿਹੜੇ ਲੋਕ ਜਿਨ੍ਹਾਂ ਤੇ ਡੈਪੂਟੇਸ਼ਨ ਲੱਗੀ ਹੋਈ ਹੈ, ਜਿਨ੍ਹਾਂ ਨੂੰ ਕਹਿ ਲਓ ਕਿ ਕੋਈ ਨਾ ਕੋਈ ਕ੍ਰਿਮੀਨਲ ਕੇਸ ਚੱਲਦਾ ਪਿਆ ਆ, ਸੋ ਉਹਨਾਂ ਦੀ ਪਹਿਚਾਣ ਕਰਕੇ ਉਹਨਾਂ ਨੂੰ ਇਹ ਫੜ ਸਕਦੇ ਆ। ਇੱਥੇ ਇਹ ਵੀ ਜ਼ਿਕਰ ਕਰਨਾ ਬਣਦਾ ਕਿ ਇੱਕ ਦੋ ਦਿਨ ਪਹਿਲਾਂ ਦੀ ਗੱਲ ਹੈ, ਖਬਰ ਇਹ ਸਾਹਮਣੇ ਆਈ ਹੈ ਤੇ ਬਹੁਤ ਘੱਟ ਥਾਵਾਂ ਤੇ ਨਸ਼ਰ ਹੋਈ ਹੈ। ਉਹ ਇਹ ਹੈ ਕਿ ਹੁਣ ICE ਵੱਲੋਂ AI ਦੀ ਮਦਦ ਲਈ ਜਾ ਰਹੀ ਹੈਗੀ ਹੈ। ਸਾਰਿਆਂ ਨੂੰ ਪਤਾ ਆ ਕਿ AI tool ਜਿਹੜਾ ਆ ਉਹ ਕਿੰਨਾ ਸਾਰਥਕ ਹੈਗਾ ਤੇ ਕਿੰਨਾ ਈਜੀ ਵਰਤਣਾ ਹੈਗਾ। AI ਦਾ ਵਰਤਣ ਦਾ ਮਤਲਬ ਇਹ ਹੈ ਕਿ ਹੁਣ ICE ਵੱਲੋਂ ਜਿਹੜਾ ਆ AI ਦੇ ਜ਼ਰੀਏ ਜਿੰਨੇ ਵੀ ਸੋਸ਼ਲ ਮੀਡੀਆ ਹੈਗੇ ਆ, ਐਪਲ ਫੋਨ ਹੈਗਾ ਆ ਜਾਂ ਹੋਰ ਐਂਡਰੋਇਡ ਫੋਨ ਹੈਗੇ ਆ, ਜਾਂ ਤੁਹਾਡੇ ਕਹਿ ਲਓ ਕਿ ਜਿਹੜੇ ਵੀ ਸੋਸ਼ਲ ਮੀਡੀਆ ਤੇ ਚੱਲਦੇ ਤੁਹਾਡੇ ਖਾਤੇ ਹੈਗੇ ਆ, ਜਾਂ ਤੁਹਾਡਾ DMV ਦੇ ਵਿੱਚ ਕੋਈ ਖਾਤਾ ਹੈਗਾ, ਤੁਸੀਂ ਸੋਸ਼ਲ ਸਿਕਿਉਰਿਟੀ ਹੋਲਡਰ ਆ, ਤੁਸੀਂ ਟੈਕਸ ਭਰਦੇ ਆ, ਇਹਨਾਂ ਨੇ ਉਹਨਾਂ ਸਾਰੀਆਂ ਜਗ੍ਹਾਵਾਂ ਦੇ ਜਿਹੜੇ ਉਹਨਾਂ ਦੇ ਐਕਸੈਸ ਹੈਗੇ ਆ ਇਹ ICE ਨੂੰ ਮਿਲ ਚੁੱਕੇ ਆ, ਯਾਨੀ ਕਿ ਇਮੀਗ੍ਰੇਸ਼ਨ ਵਿਭਾਗ ਨੇ ਲੈ ਲਏ ਹੋਏ ਆ, ਜਿਹੜਾ ਟਰੰਪ ਪ੍ਰਸ਼ਾਸਨ ਨੇ ਇੱਕ ਬਿੱਲ ਲਿਆਂਦਾ ਸੀ ਉਹਦੇ ਤਹਿਤ। ਤੇ ਹੁਣ ਕੋਈ ਵੀ ਜਾਣਕਾਰੀ ਜੇ ਚਾਹੀਦੀ ICE ਵਾਲਿਆਂ ਨੂੰ ਤੇ ਇਹ ਸਾਰੀਆਂ ਜਿਹੜੀਆਂ ਸੰਸਥਾਵਾਂ ਜਿਹੜੀਆਂ ਮੈਂ ਜ਼ਿਕਰ ਕੀਤੀਆਂ ਆ, ਜਿਹਦੇ ਵਿੱਚ ਸੋਸ਼ਲ ਮੀਡੀਆ ਵੱਡੇ ਪੱਧਰ ਤੇ ਸ਼ਾਮਲ ਹੈ। ਤੁਸੀਂ ਕਿਸੇ ਵੀ ਜਗ੍ਹਾ ਤੇ ਆਪਣਾ ਅਕਾਊਂਟ ਬਣਾਇਆ, ਆਪਣੀ ਪਹਿਚਾਣ ਦੱਸੀ ਹੋਈ ਹੈ, ਤੇ ਕੱਲ੍ਹ ਨੂੰ ਜੇ ਤੁਹਾਡੀ ਉਹਦੇ ਵਿੱਚ ਪਹਿਚਾਣ ਗਲਤ ਹੁੰਦੀ ਹੈ ਤਾਂ ਤਾਂ ਵੀ ਤੁਸੀਂ ਗੁਨਾਹਗਾਰ ਹੋ, ਕਿਉਂਕਿ ਇਹ ਵੀ ਇੱਕ ਬਹੁਤ ਵੱਡਾ ਚਰਚਾ ਦਾ ਵਿਸ਼ਾ ਜਿਹੜਾ ਅਸੀਂ ਬਾਅਦ ਵਿੱਚ ਫਿਰ ਕਦੇ ਤੁਹਾਡੇ ਨਾਲ ਸਾਂਝਾ ਕਰਾਂਗੇ। ਪਰ AI ਦੇ ਜ਼ਰੀਏ ਵੱਡੇ ਪੱਧਰ ਤੇ ਇਹ ਗ੍ਰਿਫਤਾਰੀਆਂ ਕਰਨਗੇ, ਕਿਉਂਕਿ ਜਿਹੜਾ AI ਦੇ ਜ਼ਰੀਏ ਤੁਹਾਡੀ ਲੋਕੇਸ਼ਨ ਜਿਹੜੀ ਪਤਾ ਕੀਤੀ ਜਾ ਸਕਦੀ ਹੈ, ਤੁਹਾਡਾ ਸਾਰਾ ਚਾਲ ਚੱਲਣ ਜਿਹੜਾ ਤੁਸੀਂ ਕੀ ਕਰ ਰਹੇ ਆ, ਕਦੋਂ ਕਿੱਥੇ ਆ, ਸਾਰਾ ਕੁਝ ਇਹਨਾਂ ਨੂੰ ਪਤਾ ਲੱਗ ਸਕਦਾ ਆ ਤੇ ਤੁਹਾਡੇ ਐਡਰੈਸ ਵਗੈਰਾ ਦਾ ਵੀ ਪਤਾ ਲੱਗ ਸਕਦਾ ਤੇ ਉੱਥੋਂ ਤੁਹਾਨੂੰ ਗ੍ਰਿਫਤਾਰ ਕਰ ਸਕਦੇ ਆ। ਇਸੇ ਕਰਕੇ ਇਹ ਬਹੁਤ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਹੁਣ ਇਹ ਬਲੂ ਪ੍ਰਿੰਟ ਦੇ ਜ਼ਰੀਏ ਪੂਰੇ ਅਮਰੀਕਾ ਦੇ ਵਿੱਚ ਇਹ ਲੱਗਦਾ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਦਾ ਆਪਰੇਸ਼ਨ ਜ਼ਰੂਰ ਚਲਾਉਣਗੇ।
ਬਿਲਕੁਲ ਜੀ, ਉਹ ਬਾਕੀ ਅਸੀਂ ਜਿੰਨੇ ਵੀ ਅਮਰੀਕਾ ਦੇ ਵਿੱਚ ਵੱਸਦੇ ਸਾਡੇ ਭਾਈਚਾਰੇ ਦੇ ਲੋਕ ਹੈਗੇ ਨੇ, ਭਾਰਤੀ ਹੈਗੇ ਨੇ ਜਾਂ ਸਾਡੇ ਪਾਕਿਸਤਾਨੀ ਵੀਰ ਨੇ, ਏਸ਼ੀਅਨ ਵਾਲੇ ਲੋਕ ਨੇ, ਅਸੀਂ ਬਾਰ-ਬਾਰ ਇਹੀ ਅਪੀਲ ਕਰਦੇ ਹਾਂ ਕਿ ਇਹਨਾਂ ਦਿਨਾਂ ਦੇ ਵਿੱਚ ਬਚਾਅ ਰੱਖੋ, ਕੋਈ ਸ਼ਰਾਬ ਸ਼ਰੂਬ ਪੀ ਕੇ ਬਾਈ ਗੱਡੀ ਨਾ ਚਲਾਓ, ਕੋਈ ਵੀ ਇਸ ਤਰ੍ਹਾਂ ਦੀ ਹਰਕਤ ਨਾ ਕਰੋ ਜਿਸ ਦੇ ਵਿੱਚ ਇਹ ਜਿਹੜੇ ਕਾਨੂੰਨ ਨਾ ਤੋੜੋ, ਤਾਂ ਜੋ ਜਿਹੜਾ ਹੈ ਕਿ ਇਹਨਾਂ ਦੀਆਂ ਅੱਖਾਂ ਦੇ ਵਿੱਚ ਜੇਕਰ ਤੁਸੀਂ ਆ ਗਏ ਤਾਂ ਫਿਰ ਬਚਣਾ ਜਿਹੜਾ ਹੈ ਇਹਨਾਂ ਦਿਨਾਂ ਦੇ ਵਿੱਚ ਮੁਸ਼ਕਲ ਹੋ ਜਾਊਗਾ। ਔਰ ਜਿਸ ਤਰੀਕੇ ਦੇ ਨਾਲ ਉੱਥੇ ਕਿਹਾ ਗਿਆ ਹੈ ਕਿ ਇਸ ਨੂੰ ਬਲੂ ਪ੍ਰਿੰਟ ਦੇ ਰਾਹੀਂ ਦੇਖਿਆ ਜਾ ਰਿਹਾ ਇਸ ਕਾਰਵਾਈ ਨੂੰ, ਮਤਲਬ ਸਾਫ਼ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਮਰੀਕਾ ਦੇ ਵਿੱਚ ਹੋਰ ਵੀ ICE ਦੀਆਂ ਜਿਹੜੀਆਂ ਕਾਰਵਾਈਆਂ ਨੇ ਉਹ ਤੇਜ਼ ਹੋ ਸਕਦੀਆਂ ਨੇ।